ਸੱਚੇ ਪਾਤਸ਼ਾਹ ਵੀ ਸੁੱਖ ਸ਼ਾਂਤੀ ਭਾਲਦੇ ਹਾਂ ਵੀ ਭਾਈ ਅੰਮ੍ਰਿਤਪਾਲ ਸਿੰਘ ਆਜ਼ਾਦ ਵੋਟਾਂ ਦੇ ਵਿੱਚ ਖੜੋਤੇ ਨੇ। ਪ੍ਰਮਾਤਮਾ ਮਹਾਰਾਜ ਮਿਹਰ ਕਰੇ, ਇਹੋ ਜਿਹੇ ਸਾਫ ਸੁਥਰੇ ਬੰਦੇ ਨੂੰ ਮਹਾਰਾਜ ਬਾਹਰ ਲੈ ਕੇ ਆਵੇ ਤਾਂ ਲੋਕਾਂ ਦੀ ਆਵਾਜ਼ ਬਣਨ, ਲੋਕਾਂ ਦੇ ਧੀਆਂ ਪੁੱਤਰ ਚਿੱਟੇ ਤੋਂ ਬਚਣ, ਤਾਂ ਬੜੀ ਖੁਸ਼ੀ ਵਾਲੀ ਗੱਲ ਹੈ ਵੀ ਮਹਾਰਾਜ। ਤੇ ਬਾਕੀ ਖਡੂਰ ਸਾਹਿਬ ਵਾਲਿਆਂ ਨੂੰ ਬੇਨਤੀ ਹੈ ਕਿ ਤੁਸੀਂ ਬੜਾ ਇੱਕ ਵੱਡਾ ਜਿਗਰਾ ਤੇ ਵੱਡਾ ਮਨ ਕਰਕੇ ਤੁਸੀਂ ਸਾਰੇ ਬਗੈਰ ਸੱਦੇ ਤੋਂ, ਬਗੈਰ ਕਹੇ ਤੋਂ ਤੁਸੀਂ ਆਪਦੇ ਆਪ ਹੀ ਵੱਟ ਕੱਢੀ ਤੁਰੇ ਆਉਂਦੇ ਜੇ। ਤੁਹਾਡੇ ਰੋਜ਼ ਵੀਡੀਓ ਵੇਹਣੇ ਪਏ ਆ, ਬਹੁਤ ਸੋਹਣਾ ਕਰਦੇ ਜੇ ਪਏ ਤੇ ਬੜੀ ਖੁਸ਼ੀ ਹੁੰਦੀ ਹੈ ਵੀ ਐਤਕੀ ਸਾਡੇ ਜਿਹੜੇ ਭਰਾ ਨੇ ਤੇ ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਤੇ ਬਹੁਤ ਸੋਹਣਾ ਕੰਮ ਕਰੀ ਆਉਂਦੀਆਂ ਨੇ, ਜਿਹੜਾ ਕਿ ਪਿੱਛੇ ਉਦੋਂ ਮਾਤਾ ਨੂੰ ਰਾਹ ਬੈਠੇ ਸੀ ਤੇ ਉਹ ਕਲੰਕ ਨੂੰ ਲਾਹ ਕੇ ਤੇ ਹੁਣ ਕਲਗੀ ਦਾ ਸਿਹਰਾ ਟਿਕਾਏਗਾ ਖਡੂਰ ਸਾਹਿਬ। ਕੋਟ ਕੋਟ ਧੰਨਵਾਦ। ਹਾਂ, ਬਾਕੀ ਹੁਣ ਮੈਂ ਜਿਹੜੀ ਅਗਲੀ ਬੇਨਤੀ ਕਰਨੀ ਚਾਹੁੰਦਾ, ਮੇਰੀ ਹੋ ਸਕਦਾ ਕਿਸੇ ਨੂੰ ਗੱਲ ਕੌੜੀ ਵੀ ਲੱਗੇ, ਕਿਉਂਕਿ ਕਈ ਬੰਦੇ ਕਮੈਂਟਾਂ 'ਚ ਕਰ ਦਿੰਦੇ ਨੇ, ਲਿਖ ਦਿੰਦੇ ਨੇ ਨਾ ਵੀ ਤੂੰ ਬਾਹਲਾ ਸਿਆਣਾ, ਕਹਿ ਦਿੰਦੇ ਨੇ। ਚਲੋ ਸਿਆਣੇ ਦਾ ਤਾਂ ਸਾਨੂੰ ਪਤਾ ਨਹੀਂ ਗਾ, ਪਰ ਜਿਹੜਾ ਬੰਦਾ ਕੋਈ ਮਾੜੀ ਮੋਟੀ ਸਿਆਸਤ 'ਚ ਪਿਆ ਹੁੰਦਾ, ਉਹਨਾਂ ਨੂੰ ਪਤਾ ਹੁੰਦਾ ਵੀ ਸਾਡੇ ਲੀਡਰ ਕੀ ਕਰਤੂਤਾਂ ਕਰਦੇ ਨੇ ਤੇ ਕੀ ਅਸੀਂ ਕਰਤੂਤ ਕਰ ਜਾਂਦੇ ਹਾਂ। ਲੀਡਰਾਂ ਦੀ ਇਹ ਕਰਤੂਤਾਂ ਹੁੰਦੀਆਂ, ਪਤਾ ਨਹੀਂ ਹੁੰਦਾ ਵੀ ਲੀਡਰ ਨੇ ਵੀ ਇਹਨਾਂ ਨੇ ਕਿਹੜੀ ਨਾੜ ਮਰੋੜਨੀ ਹੈ ਤੇ ਕਿਹੜੀ ਰਾੜ ਤੇ। ਇਲੈਕਸ਼ਨ ਹੈ ਨਾ ਜਿਹੜਾ ਇਲੈਕਸ਼ਨ ਤੁਸੀਂ ਇੱਕ ਵੇਖੋ ਵੀ ਸਵੇਰੇ 5 ਵਜੇ ਤੋਂ ਲੈ ਕੇ, ਸੌਰੀ, ਸਵੇਰੇ 8 ਵਜੇ ਤੋਂ ਲੈ ਕੇ ਤੇ 5 ਵਜੇ ਤੱਕ ਵੋਟ ਪੈਣੀ ਹੈ। ਤੇ ਜਿਹੜੀ 5 ਵਜੇ ਤੱਕ ਵੋਟ ਪੈਣੀ ਹੈ ਨਾ, 12 ਵਜੇ ਤੱਕ ਵੋਟ ਦਾ ਪੂਰਾ, 11-12 ਵਜੇ ਤੱਕ ਵੋਟ ਦਾ ਪੂਰਾ ਜ਼ੋਰ ਚੜ੍ਹ ਜਾਂਦਾ। ਤੇ 11-12 ਵਜੇ ਨੂੰ ਵੋਟ ਜਿਹੜੀ ਭੁਗਤਣੀ, ਜਿਹੜੀ 2 ਨੰਬਰ ਵਾਲੀ ਨਜਾਇਜ਼ ਵੋਟ ਨਾ, ਉਹ ਭੁਗਤ ਜਾਂਦੀ। ਜਿਹੜੀ ਸਹੀ ਵੋਟ ਰਹਿ ਜਾਂਦੀ, ਉਹ ਪਿਛਲੇ ਪਹਿਰ 1-2 ਵਜੇ ਆਉਂਦੀ। ਵੀ ਜਿਹੜੀ ਆ 100 ਦੇ ਵਿੱਚ 75% ਪੈ ਜਾਂਦੀਆਂ ਨੇ ਤੇ 20% ਰਹਿ ਜਾਂਦੀਆਂ ਨੇ। 10% ਤਾਂ ਪੈਂਦੀ ਨਹੀਂ ਤੇ 20% ਰਹਿੰਦੀਆਂ ਨੇ ਮੇਰੀ ਨਿਗਾਹ ਦੇ ਵਿੱਚ। ਉਹ ਵੀ ਜਿਹੜਾ ਖਡੂਰ ਸਾਹਿਬ ਵਾਲਾ ਪੋਲ ਹੈ, ਮੈਂ ਉਹਦੀ ਉਸ ਬੂਥ ਦੀ ਗੱਲ ਕਰਨਾ ਵੀ ਉੱਥੇ 10% ਕਈਆਂ ਥਾਵਾਂ ਤੇ ਜ਼ਿਆਦਾ ਹੀ ਰਹਿ ਜਾਂਦੀ, 20-20, 30-30% ਵੋਟ ਰਹਿ ਜਾਂਦੀ ਪੈਣ ਵਾਲੀ। ਪਰ ਖਡੂਰ ਸਾਹਿਬ ਵਾਲੀ ਜਿਹੜੀ ਸੀਟ ਹੈ ਨਾ, ਬੜੀ ਹੌਟ ਸੀਟ ਬਣ ਗਈ, ਉਹ 10% ਰਹਿ ਗਈ।
ਤਾਂ ਉਦੋਂ ਹੀ ਇਹ, ਉਦੋਂ ਪਹਿਲੋਂ ਪਹਿਲੋਂ ਜਿਹੜੀ ਗੇਮ ਇਹਨਾਂ ਕਰਨੀ ਇਹ ਕਰ ਜਾਂਦੇ ਨੇ। ਜਿੰਨੇ ਚਿਰ ਨੂੰ ਮਸ਼ੀਨਾਂ ਫੜੀਂਦੀਆਂ ਨੇ, ਰੌਲਾ ਪੈਂਦਾ, ਰੁਕਦੀਆਂ ਨੇ, ਓਨੇ ਚਿਰ ਨੂੰ ਲਾਲਾ ਲਾਲਾ ਹੋ ਜਾਂਦੀ। 5 ਵੱਜ ਗਏ, 4 ਵੱਜ ਗਏ, ਤੂੰ ਕੌਣ ਮੈਂ ਕੌਣ, ਟਾਈਮ ਵੇਂਹਦੇ ਨੇ ਘੜੀ ਦੇ ਟਾਈਮ ਟੱਪੇ, ਕਿਤਾਬ ਬੰਦ ਕਰੀਏ, ਗੱਲ ਖਤਮ। ਬਾਕੀ ਜਿਹੜੀ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਭਾਈ ਅੰਮ੍ਰਿਤਪਾਲ ਦੇ ਪਰਿਵਾਰ ਨੂੰ, ਮੈਂ ਅੱਗੇ ਵੀ ਬੇਨਤੀ ਕੀਤੀ, ਸੂਰਮਾ ਨੂੰ ਜਨਮ ਦਿੱਤਾ, ਬਹੁਤ ਚੰਗਾ ਕੀਤਾ, ਤੁਹਾਡੀ ਕੁੱਖੋਂ ਜਨਮ ਲਿਆ ਉਹਨੇ, ਪਤਾ ਨਹੀਂ ਰੱਬ ਕਿਹੜੇ ਰੰਗਾਂ 'ਚ ਰਾਜੀ ਹੁੰਦਾ। ਪਰ ਜਿੰਨੀ ਕੁ ਅਸੀਂ ਵੇਹਣੇ ਪਏ, ਸੁਣਨੇ ਪਏ, ਕਰਦੇ ਪਏ, ਜਿੱਦਣ ਅੰਮ੍ਰਿਤਪਾਲ ਫੜੀਚਾ ਸੀ, ਕਿਸੇ ਚੈਨਲ ਨੇ, ਕਿਸੇ ਮੀਡੀਆ ਨੇ ਕੋਈ ਚੱਜ ਦੀ ਚੀਜ਼ ਨਹੀਂ ਵਿਖਾਈ। ਕੋਈ ਵਿਖਾਈ ਤਾਂ ਦੱਸ ਦਿਓ। ਮੋਟਰਸਾਈਕਲ ਤੇ ਕੋਈ ਬਹਿ ਗਿਆ, ਆਹ ਵੇਖੋ ਜੀ ਅੰਮ੍ਰਿਤਪਾਲ ਭੱਜਾ ਜਾਂਦਾ। ਬਲਦ ਵਾਲੀ ਰੇਹੜੀ ਤੇ ਬਹਿ ਗਿਆ, ਆਹ ਵੇਖੋ ਜੀ ਅੰਮ੍ਰਿਤਪਾਲ ਬਲਦ ਵਾਲੀ ਰੇਹੜੀ ਤੇ ਚੜ੍ਹਿਆ ਜਾਂਦਾ। ਇੱਧਰ ਗਿਆ ਜੀ, ਆਹ ਵੇਖੋ ਜੀ ਅੰਮ੍ਰਿਤਪਾਲ ਨੇ ਇੱਥੇ ਚੋਲਾ ਲਾਹ ਲਿਆ ਜੀ। ਇੱਥੇ ਵੇਖੋ ਜੀ ਪਟਿਆਲੇ 'ਚ ਅੰਮ੍ਰਿਤਪਾਲ ਨੇ ਮੂੰਹ ਸਿਰ ਬੱਧਾ ਹੈ ਜੀ। ਆਹ ਵੇਖੋ ਜੀ, ਇੱਥੋਂ ਕੋਠੀ ਚੋਂ ਨਿਕਲ ਗਿਆ ਜੀ, ਇੱਥੋਂ ਸਕੂਟਰੀ ਤੇ ਚੜ੍ਹ ਗਿਆ ਜੀ। ਇਹਨਾਂ ਚੈਨਲਾਂ ਨੇ ਆਹ ਕੁਛ ਹੀ ਵਿਖਾਇਆ। ਕੋਈ ਇਹਨਾਂ ਇਹ ਤਾਂ ਨਹੀਂ ਵਿਖਾਈ ਵੀ ਇਹ ਗਲਤ ਹੈ, ਇਹ ਫੇਕ ਹੋ ਸਕਦੀ। ਪਹਿਲੋਂ ਅਸੀਂ ਵੀ ਇਹ ਗੱਲ ਆਂਹਦੇ ਸਾਂ, ਪਰ ਹੁਣ ਇਹ ਜਦੋਂ ਦੇ ਆ ਮੈਂ ਲੱਗ ਪਿਆ ਨਾ ਚਲਾਉਣ, ਮੈਂ ਆ ਨਾ ਵੀ ਫੋਨ ਦੇ ਵਿੱਚ, ਅਜੇ ਚਲੋ ਕੰਪਿਊਟਰ ਦਾ ਨਹੀਂ, ਫੋਨ ਦੇ ਵਿੱਚ ਤਾਂ ਮਰਿਆ ਬੰਦਾ ਨਾ ਜਿਹੜਾ, ਉਹਨੂੰ ਉਹਦੀਆਂ ਵੀ ਗੱਲਾਂ ਕਰਵਾ ਦਈਦੀਆਂ ਨੇ, ਮਰੇ ਬੰਦੇ ਦੀਆਂ ਵੀ ਫੋਨ ਤੋਂ। ਇਹ ਤਾਂ ਹੁਣ ਪਤਾ ਲੱਗਾ ਨਾ ਵੀ ਫੋਨ ਦੇ ਵਿੱਚ ਕੀ ਕੁਛ ਹੈ। ਤਾਂ ਕਿਸੇ ਮੀਡੀਆ ਨੇ ਕੋਈ ਇਹ ਨਹੀਂ ਵਿਖਾਇਆ ਵੀ ਭਾਈ ਇਹ ਗਲਤ ਏ, ਇਹ ਫੇਕ ਏ। ਸਗੇਰੋਂ ਜਾ ਜਾ ਕੇ ਚੌੜੇ ਹੋ ਕੇ ਵਿਖਾਉਂਦੇ ਸੀ। ਤੇ ਅੱਜ ਉਹੋ ਹੀ ਮੀਡੀਆ, ਉਹੋ ਹੀ ਮੀਡੀਆ ਅੰਮ੍ਰਿਤਪਾਲ ਆਜ਼ਾਦ ਖੜੋਤਾ ਤੇ ਉਹਦੇ ਮਾਂ ਪਿਓ ਦੇ ਦੁਆਲੇ ਹੋਏ ਫਿਰਦੇ ਨੇ। ਦੁਆਲੇ ਕਿਉਂ ਹੋਏ ਫਿਰਦੇ ਨੇ? ਇਹ ਮੀਡੀਆ ਵਿਕਾਊ ਏ, ਧਿਆਨ ਨਾਲ ਸੁਣ ਲੈਣ ਅੰਮ੍ਰਿਤਪਾਲ ਦੀ ਮਾਤਾ, ਉਹਦਾ ਪਿਓ। ਇਹ ਮੀਡੀਆ ਵਿਕਾਊ ਜੇ, ਇਹ ਤੁਹਾਨੂੰ ਫਸਾਉਣ ਨੂੰ ਫਿਰਦਾ ਜੇ। ਥੋੜ੍ਹਾ ਜਿਹਾ ਦਿਮਾਗ ਤੋਂ ਕੰਮ ਆਪਦਾ ਲੈ ਲਿਆ ਜੇ, ਇਹ ਤੁਹਾਨੂੰ ਫਸਾਉਣ ਨੂੰ ਫਿਰਦਾ ਜੇ। ਫਸਾਉਣ ਨੂੰ ਪਤਾ ਕਿਉਂ ਫਿਰਦਾ ਜੇ? ਮਜੀਠੀਏ ਕੋਲ ਚਲੇ ਗਏ, ਵਲਟੋਹੇ ਕੋਲ ਚਲੇ ਗਏ, ਵਲਟੋਹੇ ਨੇ ਬਿਆਨ ਦੇ ਦਿੱਤਾ, ਤਾਂ ਤੁਸੀਂ 100 ਕਿਲੋਮੀਟਰ ਤੇ ਫਿਰਦੇ ਹੋਵੋਗੇ ਨਾ, ਤੇ ਤੁਹਾਨੂੰ ਲੱਭ ਗਏ ਤੇ 100 ਤੱਕ ਹੀ ਤੁਹਾਡੇ ਮਗਰੇ ਪਹੁੰਚਣਗੇ ਗੱਡੀ ਲੈ ਕੇ। ਵਲਟੋਹਾ ਸਾਹਿਬ ਨੇ ਤਾਂ ਆਹ ਬਿਆਨ ਦੇ ਦਿੱਤਾ ਜੀ ਵੀ ਭਾਈ ਅੰਮ੍ਰਿਤਪਾਲ ਜਿੱਤ, ਵੀ ਕੌਣ ਆਂਹਦਾ ਵੀ ਜਿਹੜਾ ਬੰਦਾ ਜਿੱਤ ਜਾਏਗਾ ਤੇ ਉਹ ਜੇਲ੍ਹ ਚੋਂ ਬਾਹਰ ਆ ਜਾਂਦਾ।
ਇਹਦੇ ਤੋਂ ਸੁਣ ਕੇ ਤੇ ਮੁੜ ਕੇ ਜਾ ਕੇ ਤੁਹਾਨੂੰ ਦੱਸਣਗੇ, ਤੁਸੀਂ ਅੱਗੋਂ ਕੋਈ ਬਿਆਨ ਹੋਰ ਦੇ ਦਿਓਗੇ ਕਿ ਤੁਸੀਂ ਅਜੇ ਬੰਦੇ ਨਵੇਂ ਆ, ਭਾਵੇਂ ਤੁਸੀਂ ਲੱਖ ਹੀ ਕੁਛ ਵੀ, ਕਿਉਂਕਿ ਤੁਸੀਂ ਠੀਕ ਆ ਮੰਨ ਲੈਂਦੇ ਆ, ਪਰ ਲੀਡਰਾਂ ਵਾਲੀ ਸਿਆਸਤ ਨਹੀਂ ਹੈਗੀ ਤੁਹਾਡੇ 'ਚ, ਕਿਉਂਕਿ ਇਹਨਾਂ ਦੇ ਮੂੰਹੋਂ ਕੋਈ ਬਿਆਨ ਨਿਕਲੇ ਤੇ ਲੋਕ ਪੁੱਠੇ ਹੋਣ, ਲੋਕ ਨਾ ਪੁੱਠੇ ਹੋਣ ਤੇ ਸਰਕਾਰ ਪੁੱਠੀ ਹੋ ਜਾਏ। ਸਰਕਾਰ, ਤੁਸੀਂ ਧਿਆਨ ਨਾਲ ਮੇਰੀ ਗੱਲ ਸੁਣ ਲਿਆ ਜੇ, ਜਿਹੜੀ ਝਾੜੂ ਸਰਕਾਰ ਹੈ ਇਹ ਵੀ ਤੁਹਾਡੇ ਬਰਖਲਾਫ ਜੇ। ਅਕਾਲੀ ਕਾਂਗਰਸੀ ਤਾਂ ਹੋਣੇ ਹੀ ਹੋਣੇ ਨੇ, ਬੀਜੇਪੀ ਤਾਂ ਹੋਣੀ ਹੀ ਹੋਣੀ ਹੈ। ਤੁਹਾਡੇ ਬਰਖਲਾਫ ਜਿਹੜਾ ਮੁੱਖ ਮੰਤਰੀ ਹੈ ਇਹ ਵੀ ਤੁਹਾਡੇ ਬਰਖਲਾਫ ਜੇ। ਦਿਮਾਗ 'ਚ ਲੰਮੀ ਗੱਲ ਰੱਖ ਲਿਆ ਜੇ, ਭੁਲੇਖੇ 'ਚ ਨਾ ਰਹਿ ਜਾ ਜੇ ਕਿਤੇ। ਸੀਟ ਕੋਈ ਬੰਦਾ ਜਿੱਤ ਜੇ ਉੱਥੇ ਸੰਗਰੂਰ ਵਾਲੀ, ਅਕਾਲੀ ਜਿੱਤ ਜਾਣ, ਕਾਂਗਰਸ ਜਿੱਤ ਜਾਣ, ਝਾੜੂ ਜਿੱਤ ਜੇ, ਪਰ ਇਹਨਾਂ ਦਾ ਸਾਰਿਆਂ ਦਾ ਜ਼ੋਰ ਲੱਗਾ ਵੀ ਉੱਥੇ ਅੰਮ੍ਰਿਤਪਾਲ ਨਹੀਂ ਜਿੱਤਣਾ ਚਾਹੀਦਾ, ਵੀ ਕਿਸੇ ਨਾ ਕਿਸੇ ਵਿਧੀ ਨਾਲ ਪਸੂੜੀ ਪਾਓ ਤੇ ਇਹਨਾਂ ਪਸੂੜੀ ਪਵਾ ਦੇਣੀ ਜੇ। ਇਹਨਾਂ ਚੀਜ਼ਾਂ ਤੋਂ ਅੰਮ੍ਰਿਤਪਾਲ ਨੂੰ ਮੈਂ ਰੋਕਿਆ ਸੀ ਜੰਡਿਆਲੇ, ਮੈਂ ਵੀਡੀਓ ਵਿਖਾ ਦਿਆਂਗਾ, ਮੇਰੇ ਕੋਲ ਪਈ ਹੈ ਜੀ, ਤੇ ਨਹੀਂ ਰੁਕਿਆ ਸੀ ਤੇ ਮਾਰਿਆ ਨਾ ਚੁੱਕ ਕੇ ਅਗਲੇ ਨੇ ਉਹ ਅੰਦਰ, ਤੇ ਹੋਣੀ ਅੱਜ ਵੀ ਇਹ ਕੁਝ। ਤੇ ਰੱਬ ਦਾ ਵਾਸਤਾ ਤੁਸੀਂ ਬੰਦ ਕਰ ਦਿਓ, ਇੰਟਰਵਿਊ ਦੇਣੀ ਤੇ ਬੰਦ ਕਰ ਦਿਓ। ਤੁਸੀਂ ਕਿਉਂ ਦਿੰਦੇ ਇੰਟਰਵਿਊ ਯਾਰ? ਲੋਕ ਬੇਵਕੂਫ ਨੇ ਜਿਹੜੇ ਤੁਹਾਡੇ ਮਗਰ ਤੁਰੇ ਫਿਰਦੇ ਨੇ। ਤੁਸੀਂ ਇੱਕੋ ਰੱਖੋ, ਗੁਰੂ ਰਾਮਦਾਸ ਤੇ ਭਰੋਸਾ ਰੱਖੋ ਕਿ ਸਾਨੂੰ ਗੁਰੂ ਰਾਮਦਾਸ ਤੇ ਭਰੋਸਾ। ਸਾਡੇ ਲਈ ਵਿਰਸਾ ਵਲਟੋਹਾ ਵੀ ਸਾਡਾ, ਕੁਲਬੀਰ ਜੀਰਾ ਵੀ ਸਾਡਾ। ਤੁਸੀਂ ਗਲਤ ਬਿਆਨ ਕਿਸੇ ਦੇ ਵੀ ਗਲਤ ਬਿਆਨ, ਕਿਸੇ ਪਾਰਟੀ ਦੇ ਗਲਤ ਬਿਲਕੁਲ ਬਿਆਨ ਦਿਓ ਹੀ ਨਾ, ਜੇ ਬਚਣਾ ਜੀ। ਤੇ ਜੇ ਕੋਈ ਪਹੀਆ ਗਿੜ ਗਿਆ ਨਾ, ਤੇ ਅੱਗੇ ਅੰਮ੍ਰਿਤਪਾਲ ਦੇ ਮਗਰ 3 ਮਹੀਨੇ ਬੈਠੇ ਰਹੇ ਜੇ ਧਰਨਾ ਲਾ ਕੇ, ਕਿੰਨੇ ਕੁ ਲੋਕ ਆਏ ਨੇ ਉੱਥੇ, ਆਉਣਾ ਹੁਣ ਵੀ ਕਿਸੇ ਨਹੀਂ ਜੀ। ਭਲੀ ਇਸੇ ਚੀਜ਼ 'ਚ ਵੀ ਗੁਰੂ ਰਾਮਦਾਸ ਆਪੇ ਕਰੇਗਾ, ਸੰਗਤ ਤੁਹਾਡੇ ਨਾਲ ਏ, ਨਾ ਦਿਓ ਇੰਟਰਵਿਊ। ਇੰਨੇ ਲੋਕਲ ਚੈਨਲ ਨੇ ਜਿਹੜੇ ਆਪਣੇ ਪੰਜਾਬ 'ਚ ਸਾਡੇ ਵਰਗੇ ਬਣਾਈ ਫਿਰਦੇ ਨੇ, ਕਿੰਨੇ ਮੁੰਡੇ ਨਾਲ ਨੈੱਟ ਫੋਨ ਕਿੰਨੇ ਚੱਕ ਕੇ ਤੁਰੇ ਫਿਰਦੇ ਨੇ, ਇਹਨਾਂ ਨੂੰ ਨਾ ਦਿਓ, ਰੱਬ ਦਾ ਵਾਸਤਾ ਨਾ ਦਿਓ ਇੰਟਰਵਿਊ ਇਹਨਾਂ ਨੂੰ। ਤੁਹਾਨੂੰ ਹੱਥ ਜੋੜਨਾ, ਨਾ ਦਿਓ। ਤੁਹਾਨੂੰ ਵੀ ਚਾਅ ਹੈ ਵੀ ਅਸੀਂ ਉੱਚੇ ਆਵਾਜ਼ ਤੇ ਜਾਈਏ, ਉੱਚੇ ਆਵਾਜ਼ ਤੇ ਜਾਂਦੇ ਜਾਂਦੇ ਕਿਤੇ ਸਲਾਖਾਂ 'ਚ ਨਾ ਚਲੇ ਜਾਇਆ ਜੀ। ਅਜੇ ਤਾਂ ਸਰਕਾਰ ਨੇ ਫੋਰਮ ਭਰਨ ਤੇ, ਕਾਗਜ਼ ਭਰਨ ਤੇ ਵੀ ਬ੍ਰੇਕ ਲਾਉਣੀ ਇਹਦੀ। ਇਹ ਸੈਂਟਰ ਤੱਕ ਜ਼ੋਰ ਲੱਗਾ ਹੈ। ਇਹ ਜਿਹੜੀ ਅੰਮ੍ਰਿਤਪਾਲ ਵਾਲੀ ਜਿਹੜੀ ਨਾ, ਇਹ ਸੈਂਟਰ ਤੱਕ ਜ਼ੋਰ ਲੱਗਾ ਖੜਾ ਹੈ। ਤੇ ਨਾ ਰੱਬ ਦਾ ਵਾਸਤਾ ਨਾ ਦਿਓ ਇੰਟਰਵਿਊ, ਬੰਦ ਕਰ ਦਿਓ, ਇੱਕੋ ਹੀ ਰੱਖੋ, ਸਾਡੇ ਹੀ ਨੇ ਸਾਰੇ।
ਲੋਕ ਤੁਹਾਡੇ ਨਾਲ ਨੇ, ਬੀਬੀ ਖਾਲੜਾ ਤੁਹਾਡੇ ਨਾਲ ਹੈ, ਸਾਰੇ ਲੋਕ ਤੁਹਾਡੇ ਨਾਲ ਨੇ, ਸਾਰੀ ਸੰਗਤ ਨਾਲ ਨੇ, ਦੇਸ਼ ਪ੍ਰਦੇਸ਼ ਤੁਹਾਡੇ ਨਾਲ ਨੇ। ਯਾਰ, ਤੁਸੀਂ ਇੰਟਰਵਿਊ ਦੇਣੇ ਕਿਉਂ ਪਏ ਆ? ਤੁਹਾਨੂੰ ਬੜੇ ਦਿਨਾਂ ਦਾ ਮੈਂ ਤੇ ਚੀਜ਼ ਤੋਂ ਰੋਣਾ ਪਿਆ ਤੁਹਾਨੂੰ ਵੀ ਤੁਸੀਂ ਨਾ ਦਿਓ ਇੰਟਰਵਿਊ, ਤੁਹਾਨੂੰ ਇਹਨਾਂ ਫਸਾ ਦੇਣਾ ਜੀ, ਇਹਨਾਂ ਤੁਹਾਡਾ ਲਿਹਾਜ਼ ਨਹੀਂ ਜੇ ਕਰਨਾ। ਤੇ ਜੇ ਤੁਸੀਂ ਫਸ ਗਏ ਤੇ ਤੁਹਾਡੀ ਕਿਤਾਬ ਬੰਦ। ਜਿੱਦਣ ਅੰਮ੍ਰਿਤਪਾਲ ਦੇ ਉੱਥੇ ਗਏ ਸੀ ਨਾ ਲੋਕ ਪਟਿਆਲੇ, ਤੇ ਮੈਂ ਉੱਥੇ ਸੀ ਉੱਦਣ, ਤੇ ਜਿਹੜੇ ਚੁੱਕ ਕੇ ਉੱਥੇ ਪਟਿਆਲੇ ਜੇਲ੍ਹ 'ਚ ਮਾਰੇ ਸੀ, ਤੇ ਉੱਥੇ ਜਿਹੜੇ ਸਾਡੇ ਖੁਦ ਮੇਰੇ ਵਾਂਗੂ ਪੱਗਾਂ ਬੱਧੀਆਂ ਤੇ ਦਾੜ੍ਹੇ ਰੱਖੇ ਸੀ ਨਾ, ਉਹਨਾਂ ਲਿਖ ਕੇ ਦਿੱਤਾ ਸੀ ਵੀ ਆਹ ਬੰਦੇ ਸਾਡੇ ਨਹੀਂ ਗੇ, ਇਹ ਸਾਨੂੰ ਨਹੀਂ ਪਤਾ ਕਿਹਦੇ ਨੇ ਬੰਦੇ। ਤੇ ਸਾਡੇ ਵੀ ਇੱਕ ਦੋ ਸੱਜਣ ਸੀ ਤੇ 27, 28 28 ਦਿਨ ਉਹਨਾਂ ਨੇ ਜ਼ਮਾਨਤ ਕਰਾਈ, ਤੇ ਉੱਥੇ ਖੜੇ ਖੜੋਤੇ ਲੋਕ ਭੱਜ ਗਏ ਸੀ। ਤੇ ਰੱਬ ਦਾ ਵਾਸਤਾ, ਅਸੀਂ ਤੁਹਾਨੂੰ ਵਾਰ-ਵਾਰ ਆਏ ਹਾਂ, ਤੁਸੀਂ ਬੰਦ ਕਰੋ, ਬੰਦ ਕਰੋ, ਇੰਟਰਵਿਊ ਦੇਣੀਆਂ ਬੰਦ ਕਰੋ। ਤੁਸੀਂ ਇਹਦਾ ਪਿੰਡਾਂ ਜਾਓ, ਲੋਕਾਂ ਨੂੰ, ਅਸੀਂ ਸਭ ਤੁਹਾਡੇ ਨਾਲ ਆ, ਪਬਲਿਕ ਤੁਹਾਡੇ ਨਾਲ ਏ। ਹਰ ਬੱਚੇ ਨੇ ਗਰੁੱਪ ਬਣਾ ਲਿਆ ਹੈ, ਹਰ ਲੋਕਾਂ ਨੇ ਬਣਾ ਲਿਆ ਹੈ, ਹਰ ਲੋਕਾਂ ਨੇ ਫੇਸਬੁੱਕਾਂ ਚੱਲਦੀਆਂ, ਯੂਟਿਊਬ ਚੱਲਦਾ, ਸਾਰਾ ਕੁਝ ਚੱਲਦਾ। ਤੁਸੀਂ ਬੇਫਿਕਰ ਹੋ ਕੇ ਗੁਰੂ ਰਾਮਦਾਸ ਤੇ ਰੱਖੋ। ਸਾਡਾ ਜੋ ਵੀ ਕਰੇਗਾ ਗੁਰੂ ਰਾਮਦਾਸ ਕਰੇਗਾ। ਅਸੀਂ ਕਿਸੇ ਦੇ ਬਰਖਲਾਫ ਨਹੀਂ ਬੋਲਣਾ। ਵਿਰਸਾ ਵੀ ਸਾਡਾ, ਸਾਰਾ ਵੀ ਸਾਡਾ, ਜਿਹਦੀ ਗੱਲ ਕਰਦੇ ਉਹ ਵੀ ਸਾਡਾ ਹੀ ਹੈ ਜੀ। ਬਸ ਇਹਨਾਂ ਨੂੰ, ਪੱਤਰਕਾਰਾਂ ਨੂੰ ਜਵਾਬ ਨਾ ਦਿਓ, ਇਹ ਬੜੀ ਭੈੜੀ ਚੀਜ਼ ਨੇ। ਇਹਨਾਂ ਨੇ ਤੁਹਾਡੇ ਮੂੰਹ 'ਚ ਗੱਲ ਠੋਕ ਦੇਣੀ ਹੈ ਤੇ ਤੁਸੀਂ ਨਵੇਂ ਜੇ। ਆਹ ਜਿਹੜੀ ਪਿੱਛੇ ਨੇ ਮਾਤਾ ਨੇ ਇੱਕ ਗੱਲ ਕਹੀ ਸੀ ਨਾ, ਉਹ ਬੜੀ ਗੱਲ ਚਲਾਈ ਇਹਨਾਂ ਨੇ, ਧਿਆਨ ਨਾਲ ਸੁਣਿਆ ਜੀ ਵੀਡੀਓ ਕਿੰਨੀ ਚੱਲ ਗਈ, ਜਿੱਥੇ ਕਿਹਾ ਸੀ ਵੀ ਜੇ ਝਾੜੂ ਵਾਲੇ ਪਿੰਡਾਂ 'ਚ ਆਉਣ ਤੇ ਇਹਨਾਂ ਨੂੰ ਜੁੱਤੀਆਂ ਮਾਰੋ, ਤੇ ਉਹ ਬੜੀ ਵੀਡੀਓ ਚੱਲੀਆਂ ਨੇ। ਮਾਤਾ ਜੀ, ਬਹੁਤ ਤੁਹਾਡੀਆਂ ਵੀਡੀਓ ਚੱਲੀਆਂ ਜੀ। ਉਹ ਇਦਾਂ ਦੇ ਬੋਲ ਕਿਤੇ ਕੱਢ ਬੈਠੇ ਤੇ NSA ਤੁਹਾਡੇ ਤੇ ਵੀ ਲੱਗ ਜਾਣਾ। ਕਿਤੇ ਉਹਨਾਂ ਨੂੰ ਫੜ ਕੇ ਨਹੀਂ ਲੈ ਕੇ ਆਉਣਾ। ਅੰਮ੍ਰਿਤਪਾਲ ਕੋਲੋਂ ਸਾਲਟਾਂ ਨਹੀਂ ਫੜੀਚੀਆਂ, ਟਰੱਕ ਨਹੀਂ ਫੜੀਚਾ, NSA ਲਾ ਕੇ ਤੇ ਉਹ ਮਾਰਿਆ ਬਗੈਰ ਵਜ੍ਹਾ ਤੋਂ ਫੇਰ ਵਧਾਤਾ। ਅਸੀਂ ਤੁਹਾਨੂੰ ਇਹ ਬੇਨਤੀ ਕਰਨੇ, ਪੀੜ ਆਉਂਦੀ ਤੁਹਾਨੂੰ ਇਹ ਕੌੜੇ ਗੱਲਾਂ ਨੇ, ਛੱਡ ਦਿਓ, ਛੱਡ ਦਿਓ ਇੰਟਰਵਿਊ ਦੇਣੀਆਂ। ਲੋਕ ਨਾਲ ਨੇ ਨਾ, ਪਬਲਿਕ ਨਾਲ ਹੈ। ਜਿੱਦਣ ਆਪਾਂ ਫੇਸਬੁੱਕ ਤੋਂ, ਇੰਸਟਾਗ੍ਰਾਮ ਤੋਂ ਆਪਾਂ ਮਸ਼ਹੂਰ ਹੁੰਨੇ ਆ, ਫਿਰ ਆਪਾਂ ਚੈਨਲਾਂ ਤੇ ਜਾ ਕੇ ਮਸ਼ਹੂਰ ਹੋਈਏ। ਜੇ ਆਪਾਂ ਇਹਦੇ ਤੇ ਮਸ਼ਹੂਰ ਹੋ ਸਕਣੇ ਆ ਤੇ ਫਿਰ ਆਪਾਂ ਚੈਨਲਾਂ ਤੇ ਜਾਣ ਦੀ ਆਪਾਂ ਨੂੰ ਲੋੜ ਹੀ ਕੋਈ ਨਹੀਂ ਗੀ। ਕਿਉਂ ਜਾਣਾ ਚੈਨਲਾਂ ਤੇ? ਕਿਹੜੀ ਕੋ ਇੰਟਰਵਿਊ ਕਰਨੀਆਂ ਨੇ? ਕੋਈ ਲੋੜ ਨਹੀਂ। ਹਜ਼ਾਰਾਂ ਫੋਨ ਹੋ ਜਾਂਦੇ ਨੇ ਤੇ ਹਜ਼ਾਰਾਂ ਫੋਨ, ਕਿਹੜਾ ਫੋਨ ਹੈ? ਹਰ ਬੰਦੇ ਦੇ ਨਾਲ, ਕਿਸੇ ਦੇ ਨਾਲ 2000, ਕਿਸੇ ਨਾਲ 1000, ਕਿਸੇ ਨਾਲ 1500, ਕਿਸੇ ਨਾਲ ਕਿੰਨੇ ਲੱਖਾਂ ਦੀ ਤਾਦਾਦ ਦੇ ਵਿੱਚ ਵੀਡੀਓ ਵਾਇਰਲ ਹੋ ਜਾਂਦੀ। ਤੁਹਾਨੂੰ ਇਹ ਬੇਨਤੀ ਮੈਂ ਤੁਹਾਡੀਆਂ ਸੁਣਦਾ ਪਿਆ। ਅਸੀਂ ਹੁਣ ਗਏ ਉਧਰ, ਸੁਣਾ ਹੈ ਗੱਲਾਂ ਬਾਤਾਂ, ਇਸ ਕਰਕੇ ਅਸੀਂ ਬੇਨਤੀ ਕਰ ਰਹੇ ਵੀ ਇਹਨਾਂ ਨੂੰ ਬੰਦ ਕਰਨੀ ਚਾਹੀਦੀ, ਇਹ ਚੀਜ਼ਾਂ ਨਹੀਂ ਦੇਣੀਆਂ ਚਾਹੀਦੀਆਂ।
ਕੋਈ ਖਾਲਿਸਤਾਨ ਦਾ ਨਾਅਰਾ, ਕੋਈ ਦੂਜਾ, ਤੀਜਾ, ਚੌਥਾ ਬਿਲਕੁਲ ਕੋਈ ਨਹੀਂ ਲਾਉਣਾ ਚਾਹੀਦਾ। ਸਾਰੀਆਂ ਸਰਕਾਰਾਂ ਬਰਖਲਾਫ ਨੇ, ਕਿਤੇ ਭੁਲੇਖੇ 'ਚ ਰਹਿ ਜਾਓ। ਤੇ ਆਪਾਂ ਤਾਂ ਦਾਲ 'ਚ ਕੂੜ ਕੂ ਆ ਜੀ। ਗੱਲ ਮੈਂ ਅੰਮ੍ਰਿਤਪਾਲ ਨੂੰ ਕਹੀ ਸੀ, ਮੈਂ ਕਿਹਾ ਸੀ 22 ਤੱਕ ਤੇ 27 ਤੱਕ ਤਿੰਨ ਰੱਖ, ਇੱਕ ਚਿੱਟਾ ਛਡਾ, ਇੱਕ ਅੰਮ੍ਰਿਤ ਛਕਾ, ਇੱਕ ਜਿਹੜੀਆਂ ਧੀਆਂ ਉੱਜੜ ਕੇ ਘਰੇ ਬੈਠੀਆਂ ਨੇ ਕਿਸੇ ਛੱਡੀਆਂ ਨੂੰ, ਉਹਨਾਂ ਨੂੰ ਵਸਾਓ, ਇੱਕ ਦਾਜ ਬੰਦ ਕਰੋ, ਚੌਥਾ ਪੰਜਵਾਂ ਸਵਾਲ ਨਾ ਚੁੱਕ, ਤੇ ਆਹ ਰਾਫਲਾਂ ਜਿਹੜੀਆਂ ਨਾ ਇਹ ਓਪਨ ਨਾ ਕਰ। ਤੇ ਜਿੱਦਣ ਗੌਰਮੈਂਟ ਨੇ ਖਿਆਲ ਕਰਤਾ ਨਾ, ਇਹਨਾਂ ਸਾਹ ਨਹੀਂ ਨਿਕਲਣ ਦੇਣਾ ਆਪਣਾ। ਤੇ ਗੱਲ ਉਹੀ ਹੋਈ, ਨਿਕਲਣ ਦਿੱਤਾ ਸਾਹ? ਜਿੱਦਣ ਸਾਰਾ ਘੁੱਟ ਲਈ ਮਾਰੇ ਚੁੱਕਿਆ 2500 ਕਿਲੋਮੀਟਰ। ਕਿੰਨਾ ਲੋਕਾਂ ਨੇ ਰੌਲਾ ਪਾਇਆ, ਸਰਕਾਰ ਨੂੰ ਜੂੰ ਨਹੀਂ ਸਰਕੀ। ਮੁਹਾਲੀ ਧਰਨਾ ਲੱਗਾ ਰਿਹਾ ਸਿੰਘਾਂ ਦੀ ਖਾਤਰ ਛਡਾਉਣ ਲਈ, ਮਾਸਾ ਜੂੰ ਨਹੀਂ ਸਰਕਾਰ ਨੂੰ ਸਰਕੀ। ਅੰਮ੍ਰਿਤਸਰ ਧਰਨਾ ਲੱਗਾ ਰਿਹਾ ਅੰਮ੍ਰਿਤਪਾਲ ਨੂੰ ਪੰਜਾਬ 'ਚ ਲਿਆਉਣ ਲਈ, ਮਾਸਾ ਜੂੰ ਨਹੀਂ। ਫਲ ਨੀਵੇਂ ਰੁੱਖ ਨੂੰ ਲੱਗਦਾ ਨਹੀਂ ਜੇ ਲੱਗਦਾ, ਉੱਚੇ ਨੂੰ ਕਦੇ ਨਹੀਂ ਲੱਗਦਾ। ਸਿੰਬਲ ਬੜਾ ਉੱਚਾ ਹੁੰਦਾ ਰਵੇ, ਛਾਂ ਦਾ ਨਹੀਂ, ਛੋਟੇ ਫਲ ਦੀ ਛਾਂ ਹੁੰਦੀ। ਤੇ ਤੁਹਾਨੂੰ ਇਹ ਬੇਨਤੀ ਸਾਡੀ, ਜੇ ਮੇਰੀ ਤੁਸੀਂ ਵੀਡੀਓ ਸੁਣਦੇ ਹੋ ਤਾਂ ਇੰਟਰਵਿਊ ਦੇਣੀ ਹੈ ਬੰਦ ਕਰ ਦਿਓ ਬਸ। ਜੇ ਕੋਈ ਵੀ ਆਉਂਦਾ ਨਾ, ਉਹਨੂੰ ਹੱਥ ਜੋੜ ਦਿਓ, ਠੀਕ ਆ ਜੀ, ਠੀਕ ਠਾਕ ਵਧੀਆ ਜੀ, ਕੰਮ ਚੱਲੀ ਜਾਂਦਾ, ਕਿਰਪਾ ਮਾਲਕ ਦੀ, ਠੀਕ ਆ, ਗੁਰੂ ਰਾਮਦਾਸ ਜੋ ਕਰੇਗਾ ਠੀਕ ਹੈ। ਤੇ ਇਹਨਾਂ ਵੇਰ ਕੇ ਕਹਿਣਾ ਕੋਈ ਵੀਰ ਜੀਰਾ ਆਂਦਾ ਜੀ, ਦੂਜਾ ਆਂਦਾ ਜੀ, ਤੁਸੀਂ ਨਵੇਂ ਬੰਦੇ ਹੋ, ਤੁਹਾਡੇ ਤੋਂ ਬਚਨ ਨਿਕਲ ਜਾਣਾ ਕੋਈ ਨਾ ਕੋਈ, ਕੋਈ ਗੱਲ ਨਿਕਲ ਗਈ ਤੇ ਉਸੇ ਤੇ ਹੀ ਨਾ ਪੰਗਾ ਪਾ ਦੇਣਾ। ਮੈਨੂੰ ਦੇਖਦੀ ਫੋਮ ਇਹ ਅੰਮ੍ਰਿਤਪਾਲ ਦੇ ਕਾਗਜ਼ ਭਰੇ ਜਾਣ ਤੇ ਮੇਰਾ ਖਿਆਲ ਸਾਨੂੰ ਤੇ ਵੀ ਕੁੜਿੱਕਾ ਲਾਉਣਾ, ਕਿਉਂਕਿ ਮੈਂ ਸਾਡੇ ਇੱਕ ਵਕੀਲ ਸਾਹਿਬ ਆ ਵੀ ਮੇਰੀ ਆਦਤ ਵੀ ਚਲੋ ਪੁੱਛਦੇ ਪੁੱਛਦੇ ਰਹੀਦਾ। ਮੈਂ ਕਿਹਾ ਸਾਨੂੰ ਖਤਰਾ ਹੈ, ਝੂਠ ਆ ਪਾਣੀ, ਸਾਨੂੰ ਖਤਰਾ ਹੈ, ਕਿਉਂਕਿ ਅਸੀਂ ਅੰਦਰੋਂ ਨੂੰ ਪਿਆਰ ਕਰ ਰਹੇ ਹਾਂ, ਬਾਹਰ ਆਵੇ। ਤੇ ਮੈਂ ਕਿਹਾ ਵੀ ਵਾਹ ਤਾਂ ਬਣ ਗਈ ਤੇ ਹੁਣ ਇਹ ਆ ਉਹਦਾ ਵੀ ਬਿਲਕੁਲ ਸਹੀ ਗੱਲ ਆ। ਗੌਰਮੈਂਟਾਂ ਦਾ ਗੌਰਮੈਂਟ ਜੋ ਮਰਜ਼ੀ ਉਹਦਾ ਸਰਸੇ ਵਾਲੇ ਸਾਧ ਦਾ। ਤੁਸੀਂ ਇੱਕ ਦੱਸੋ, ਤੁਸੀਂ ਕਿਉਂ ਨਹੀਂ ਲੋਕ ਸੋਚਦੇ? ਇੱਕ ਬੰਦੇ ਤੇ ਸਾਡਾ ਇੱਕ ਸੱਜਣ ਹੈ, ਉਹਦੇ ਇੱਕ ਕੇਸ ਸੀ, ਸਜ਼ਾ ਹੋ ਗਈ, ਛੁੱਟੀ ਮਨਜ਼ੂਰ ਹੋ ਗਈ। ਇੱਕ ਉਦੋਂ ਪਹਿਲੋਂ ਗੰਦਾ ਜਿਹਾ ਕੇਸ ਸੀ ਤੇ ਉਹਦੇ ਵਿੱਚ ਉਹਨੂੰ ਇਨਕੁਆਰੀ 'ਚ ਕੱਢਿਆ ਹੋਇਆ ਸੀ। ਮੈਂ ਤੁਹਾਨੂੰ ਇੱਕ ਉਦਾਹਰਨ ਦੇਣਾ, ਉਹਦੇ 'ਚ ਉਹਨੂੰ ਕੱਢਿਆ ਹੋਇਆ ਸੀ। ਤਾਂ ਉਹਦੇ ਵਿੱਚ ਕੱਢੇ ਦੇ ਵਿੱਚ ਜਦੋਂ ਉਹਦੀ ਛੁੱਟੀ ਮਨਜ਼ੂਰ ਹੋਈ, ਸਾਰਾ ਕੁਝ ਹੋਇਆ, ਤੇ ਉਧਰੋਂ ਉਹ ਲਾਤਾ ਅਗਲਿਆਂ ਨੇ ਉਹਦੇ, ਆ ਲਓ ਜੀ। ਅਸੀਂ ਆਖਿਆ ਵੀ ਇਹ ਕੇਸ ਦੇ ਵਿੱਚੋਂ ਤੈਨੂੰ ਕੱਢਿਆ ਆ, ਉਹ ਘੱਟ ਤੋਂ ਘੱਟ ਵੀ 25-26 ਸਾਲ ਪੁਰਾਣਾ, ਵੀ ਇਹਦੀ ਤਾਂ ਕੱਢਿਆ, ਉਹਦੇ ਭਾਈ ਇਹਦੀ ਵੀ ਜ਼ਮਾਨਤ ਕਰਾਉਣੀ ਪੈਣੀ।
ਫਿਰ ਉਹ 100 ਸਿਆਪਾ ਕੀਤਾ, ਫਿਰ ਉਹ ਕੇਸ ਲੱਭਿਆ, ਫਿਰ ਉਹ ਥਾਣਾ ਪੱਟਿਆ, 100 ਕੰਜਰਖਾਨਾ ਕੀਤਾ, ਸ਼ਹਿਰੋਂ ਸਿਟੀ ਥਾਣੇ ਤੋਂ, ਸ਼ਹਿਰੋਂ ਪਰਾਂ ਰੇਲਵੇ ਫਾਟਕ ਕੋਲੇ ਥਾਣਾ, ਉੱਥੋਂ ਫਿਰ ਉਹ ਕਾਗਜ਼ ਕਢਾਏ, ਕਢਾ ਕੇ ਫਿਰ ਉਹ ਜ਼ਮਾਨਤ ਕਰਾਈ। ਜ਼ਮਾਨਤ ਕਰਾ ਕੇ ਤੇ ਫਿਰ ਛੁੱਟੀ ਮਨਜ਼ੂਰ ਹੋਈ। ਦੁਸ਼ਮਣ ਆਹ ਚੀਜ਼ ਹੁੰਦਾ। ਦੁਸ਼ਮਣ ਦਾ ਸਾਡੇ ਬਜ਼ੁਰਗਾਂ ਤੋਂ ਨਹੀਂ, ਰੀੜੀ ਜਿੱਡਾ ਮਾਨ ਨਹੀਂ, ਰੀੜੀ ਜਿੱਡਾ ਮਾਨ। ਤੇ ਉਹ ਫੇਰ ਕਰਾਈ। ਤੇ ਸਰਸੇ ਵਾਲੇ ਸਾਧ ਤੇ ਇੱਕ ਬੰਦੇ ਦੇ ਦੋ ਕੇਸ ਚੱਲਦੇ ਨੇ, ਇੱਕ ਚੋਂ ਕੱਢਿਆ ਤੇ ਉਹਦੀ ਛੁੱਟੀ ਰੁਕ ਗਈ। ਸਰਸੇ ਵਾਲੇ ਸਾਧ ਤੇ ਪੰਜ ਕੇਸ ਨੇ, ਨਾਲੇ ਏਡੇ ਖਤਰਨਾਕ ਕੇਸ ਨੇ, ਤੇ ਕਈਆਂ ਦੇ ਅਜੇ ਉਹਦੇ ਤੇ ਕੇਸ ਚੱਲਦੇ ਪਏ ਨੇ, ਉਹਨਾਂ ਚੋਂ ਨਾ ਬੱਝਾ ਨਾ ਛੜੀਚਾ ਹੈ, ਉਹਨਾਂ 'ਚ ਹਵਾਲਾਤੀ ਉਹ ਉਹਨਾਂ ਕੇਸਾਂ 'ਚ, ਤੇ ਉਹਨੂੰ ਮਹੀਨੇ 'ਚ ਤਿੰਨ ਤਿੰਨ ਵਾਰ ਛੁੱਟੀ ਮਿਲਦੀ ਪਈ ਹੈ। ਤੇ ਉਹਦੇ ਲਈ ਬਕਾਇਦਾ ਸਰਕਾਰ ਨੇ ਕਾਨੂੰਨ ਬਣਾਇਆ ਹੈ, ਸੈਂਟਰ ਸਰਕਾਰ ਨੇ ਬਕਾਇਦਾ ਉਹਦੇ ਵਾਸਤੇ ਕਾਨੂੰਨ ਬਣਾਇਆ ਹੈ ਵੀ ਇਸ ਕਾਨੂੰਨ ਦੇ ਵਿੱਚ ਇਹਨੂੰ ਛੁੱਟੀ ਮਿਲ ਸਕਦੀ। ਮੈਂ ਵਕੀਲ ਸਾਹਿਬ ਦੀ ਗੱਲ ਸੁਣ ਕੇ ਹੈਰਾਨ ਹੋ ਗਿਆ। ਉਹਦਾ ਬਕਾਇਦਾ ਸਿਰਫ ਉਹ ਕਾਨੂੰਨ ਬਣਾਤਾ ਉਹਦੇ ਲਈ, ਉਹਨੂੰ ਛੁੱਟੀ ਮਿਲ ਸਕਦੀ, ਉਹਨੂੰ ਛੁੱਟੀ ਮਿਲ ਸਕਦੀ ਹੈ। ਤੇ ਜਿਹੜੇ ਬੰਦੇ 18, 20, 20 ਸਾਲ ਜੇਲ੍ਹਾਂ ਵੱਧ ਭੋਗੀ ਬੈਠੇ ਨੇ, ਉਹਨਾਂ ਨੂੰ ਇੱਕ ਦਿਨ ਦੀ ਵੀ ਪਰੋਲ ਨਹੀਂ ਮਿਲੀ, ਇੱਕ ਦਿਨ ਦੀ ਵੀ ਪਰੋਲ ਨਹੀਂ ਮਿਲੀ। ਕਿਉਂ ਨਹੀਂ ਮਿਲੀ? ਕਿਉਂਕਿ ਉਹਨਾਂ ਦੇ ਮਗਰ ਵੋਟ ਨਹੀਂ ਹੈਗੀ, ਵਾਰਾ ਸਿੰਘ ਹੋਰਾਂ ਦੇ ਮਗਰ ਵੋਟ ਨਹੀਂ ਹੈਗੀ। ਸਰਸੇ ਵਾਲੇ ਸਾਧ ਦੇ ਮਗਰ ਲੱਖਾਂ ਦੇ ਕਰੋੜਾਂ ਦੇ ਹਿਸਾਬ ਨਾਲ ਵੋਟਾਂ ਨੇ, ਤੇ ਵੋਟਾਂ ਦੇ ਹਿਸਾਬ ਨਾਲ ਇੱਕ ਮਹੀਨੇ ਦੇ ਵਿੱਚ ਉਹਨੂੰ ਤਿੰਨ ਤਿੰਨ ਵੇਰਾ ਛੁੱਟੀ ਮਿਲਦੀ ਪਈ। ਕੀ ਸਮਝਦੇ ਤੁਸੀਂ ਲੋਕ? ਸਰਕਾਰਾਂ ਬੜੀ ਭੈੜੀ ਚੀਜ਼ ਨੇ। ਇਹ ਆਪਦੀਆਂ ਵੋਟਾਂ ਨੇ। ਮੈਂ ਅੱਜ ਆਣਾ, ਲੈ ਜਾ ਅੰਮ੍ਰਿਤਪਾਲ, ਅੱਜ ਲਿਖ ਕੇ ਦੇ ਦੇ ਵੀ ਮੈਂ ਬੀਜੇਪੀ ਦੇ ਨਾਲ ਆ, ਆਹ ਮੇਰੀ ਪਿਸ਼ਾਬ ਨਾਲ ਦਾੜ੍ਹੀ ਮੁੰਨਦਾ, ਜੇ NSA 5 minute 'ਚ ਨਾ ਟੁੱਟ ਗਿਆ ਤਾਂ ਮੈਨੂੰ ਨੀਵੀਂ ਥਾਂ ਬਹਾ ਦਿਆ ਜੀ। 5 ਮਿੰਟਾਂ 'ਚ NSA ਟੁੱਟ ਜਾਏਗਾ, 5 ਮਿੰਟਾਂ 'ਚ। ਅੰਮ੍ਰਿਤਪਾਲ ਕਹਿੰਦਾ ਮੈਂ ਬੀਜੇਪੀ ਵੱਲੋਂ ਇਲੈਕਸ਼ਨ ਲੜਾਂਗਾ, ਤੇ ਜੇ ਨਾ NSA ਟੁੱਟੇ, ਸਾਰੇ ਬੰਦੇ ਨਾ ਬਾਹਰ ਹੋਣ, ਤੇ ਮੇਰੀ ਪਿਸ਼ਾਬ ਨਾਲ ਦਾੜ੍ਹੀ ਮੁੰਨ ਦਿਆ ਜੀ। ਇਹ ਸਰਕਾਰ ਇਹ ਸਾਰਾ ਕੁਝ ਕਰ ਸਕਦੀ, ਇਹਦਾ 5 ਮਿੰਟ, 5 ਮਿੰਟ 'ਚ ਗੇਮ ਘੁਮਾ ਸਕਦੇ ਨੇ। ਏਡੀ ਭੈੜੀ ਚੀਜ਼ ਹੁੰਦੇ ਲੀਡਰ ਇਹ। ਤੇ ਅਜੇ ਆਪਾਂ ਕੁਝ ਨਹੀਂ ਹੈਗੇ, ਬਸ ਉਹਦੇ ਤੇ ਰੱਖੋ ਭਰੋਸਾ। ਉੱਤੇ ਜਿਹੜਾ ਉਤਲੀ ਹਵਾ 'ਚ ਜਿਹੜਾ 15 ਮਿੰਟਾਂ 'ਚ ਸਾਰਾ ਪਰਿਵਾਰ ਖਤਮ ਕਰ ਗਿਆ, ਉਹਦੇ ਤੇ ਰੱਖੋ ਭਰੋਸਾ। ਜਿਹੜਾ ਐਡਾ ਵੱਡਾ ਗ੍ਰੰਥ ਲਿਖ ਕੇ ਸਾਨੂੰ ਦੇ ਕੇ ਗਿਆ ਉਹ, ਵੀ ਇਹਨੂੰ ਪੜ੍ਹੋ, ਇਹਦੇ ਵਿੱਚੋਂ ਲੱਭੋ ਸਾਰਾ ਕੁਝ। ਇਹ ਤੁਹਾਡਾ ਪਿਓ ਜੀ, ਉਹਦੇ ਤੇ ਭਰੋਸਾ ਰੱਖੋ।
ਮਿਹਣੋ ਮਿਹਣੀ ਨਾ ਹੋ ਕਿਸੇ ਨਾਲ। ਉਹਨਾਂ ਵੀ ਗੁਰੂ ਰਾਮਦਾਸ ਤੇ ਬਸ, ਤੀਜੇ ਬੰਦੇ ਤੇ ਨਹੀਂ। ਮੇਰੀਆਂ ਗੱਲਾਂ ਕੌੜੀਆਂ ਵੀ ਲੱਗਣੀਆਂ ਨੇ। ਹਾਂ, ਅੰਮ੍ਰਿਤਪਾਲ ਨੂੰ ਅਸੀਂ ਸੱਚੇ ਦਿਲੋਂ ਪਿਆਰ ਕਰਦੇ, ਸਾਡੇ ਜਵਾਕਾਂ ਨੂੰ ਵੇਖ ਕੇ ਜਾਨ ਬਚੀ। ਅਸੀਂ ਤਾਂ ਆਣੇ ਆ ਕਿ ਢਾਂਚਾ ਨਾ ਬਣ ਜਾਏ, ਵਿਗੜ ਜਾਏ ਕਿਤੇ। ਹੋ ਸਕਦਾ ਕੋਈ ਕਾਨੂੰਨ ਬਣਾ ਦੇਣ ਵੀ ਉਹ ਫੋਮ ਅੰਦਰ ਨਹੀਂ ਭਰ ਸਕਦਾ, ਉਹਦੇ ਇੰਨੇ ਹਿੱਸੇ ਲੱਗੀ, ਫੋਮ ਨਹੀਂ ਭਰ ਸਕਦਾ। ਜੇ ਵਿਰਸਾ ਸਿੰਘ ਵਲਟੋਹਾ ਇਹ ਕਹਿ ਸਕਦਾ ਨਾ ਵੀ ਜਿਹੜਾ ਬੰਦਾ ਜਿੱਤ ਜਾਏਗਾ ਉਹ ਜੇਲ੍ਹ ਚੋਂ ਬਾਹਰ ਨਹੀਂ ਆ ਸਕਦਾ, ਤੇ ਹਲਕੇ ਜੇ ਆਇਆ, ਸਿਮਰਨਜੀਤ ਮਾਨ ਵੀ ਆਇਆ ਤੇ ਮੇਰਾ ਖਿਆਲ ਮੰਡ ਵੀ ਆਇਆ, ਤੇ ਅਜੇ ਜਿਹਦੀ ਸਰਕਾਰ ਨਹੀਂ, ਜਿਹਦੇ ਹੱਥ ਕੋਈ ਗੁੱਲੀ ਨਹੀਂ, ਡੰਡਾ ਨਹੀਂ, ਉਹ ਬੰਦਾ ਹੀ ਇਹ ਗੱਲ ਕਹੀ ਜਾਂਦਾ। ਨਹੀਂ, ਵੀਡੀਓ ਸੁਣ ਲਿਆ ਧਿਆਨ ਨਾਲ ਵਿਰਸੇ ਵਲਟੋਹੇ ਦੀ, ਤੇ ਤੁਹਾਡੇ ਦਾ ਕਾਗਜ਼ ਭਰਦੇ ਵੀ ਉਹਨਾਂ ਰੋਕ ਲਾਉਣੀ ਹੈ, ਤੇ ਤੁਸੀਂ ਜਵਾਬ ਨਾ ਦਿਓ, ਬਸ ਲੋਕਾਂ ਦੇ ਸੰਗਤ ਤੇ ਭਰੋਸਾ ਰੱਖੋ, ਸੰਗਤ ਤੁਹਾਡੇ ਨਾਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਗੀ ਲੱਗੇ ਤਾਂ ਸ਼ੇਅਰ ਕਰੋ, ਬਾਕੀ ਅਰਦਾਸ ਕਰੋ ਅੰਮ੍ਰਿਤਪਾਲ ਵਾਸਤੇ ਕਿ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੇ ਬਾਹਰ ਆਵੇ। ਬਾਕੀ ਉਹ ਦੇਖੋ ਪਸੂੜੀ ਪਾਉਣ ਵਾਲੇ ਇੱਕ ਬਾਹਰ ਬੈਠਾ, ਉਹ ਪਤਾ ਨਹੀਂ ਕੌਣ ਆ ਮੁੰਡਾ, ਉਹ ਰੋਮੀ ਰੋਮੀ ਕਿ ਕੀ ਇਦਾਂ ਦਾ ਨਾਂ। ਜਿਹੜੇ ਬੰਦੇ ਚੁਆਤੀ ਬਾਲਣ ਵਾਲੇ ਹੁੰਦੇ ਨਾ, ਉਹਨਾਂ ਦਾ ਕੰਮ ਹੁੰਦਾ ਚੁਆਤੀ ਬਾਲਣਾ। ਉਹ ਆਂਹਦਾ ਪਿਆ ਸੀ ਵੀ ਭਾਈ ਅੰਮ੍ਰਿਤਪਾਲ ਨੇ ਇੱਕ ਬਿਆਨ ਦਿੱਤਾ ਸੀ ਵੀ ਮੈਂ ਸੰਵਿਧਾਨ ਨੂੰ ਮੰਨਦਾ ਹੀ ਨਹੀਂ, ਵੀ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ, ਮੈਂ ਪਾਸਪੋਰਟ ਨੂੰ ਨਹੀਂ ਮੰਨਦਾ। ਦਿੱਤਾ ਹੈ ਅੰਮ੍ਰਿਤਪਾਲ ਨੇ ਬਿਆਨ, ਤੇ ਉਹਨੇ ਇੱਕ ਨਵੀਂ ਹੁਣ ਪਸੂੜੀ ਚਲਾਤੀ ਸੀ ਵੀ ਉਹ ਤਾਂ ਆਂਹਦਾ ਸੀ ਮੈਂ ਸੰਵਿਧਾਨ ਨੂੰ ਮੰਨਦਾ ਹੀ ਨਹੀਂ, ਤੇ ਜਿੱਦਣ ਇਹ ਵੋਟਾਂ ਜਿੱਤ ਗਿਆ ਤੇ ਉਸੇ ਸੰਵਿਧਾਨ ਦੀ ਜਾ ਕੇ ਸਹੁੰ ਖਾਣੀ ਪੈਣੀ। ਇਹ ਅੱਗ ਲਾਤੀ ਨਾ, ਸੁੱਤੀ ਕਲਾ ਜਗਾਤੀ। ਸਰਕਾਰ ਨੇ ਇਦਾਂ ਦੇ ਬੰਦੇ ਵਿੱਚ ਛੱਡੇ ਹੁੰਦੇ ਨੇ ਪੈਸੇ ਦੇ ਕੇ ਵੀ ਤੁਸੀਂ ਕੋਈ ਨਾ ਕੋਈ ਨਵੀਂ ਚਿੜੰਗ ਲੱਭ ਕੇ ਫਰੋਲੋ ਤੇ ਨਵੀਂ ਚਿੜੰਗ ਲੱਭ ਕੰਮ ਚਲਾਓ। ਇਸ ਕਰਕੇ ਬੇਨਤੀ ਹੈ, ਗੁਰੂ ਰਾਮਦਾਸ ਤੇ ਰੱਖੋ ਭਰੋਸਾ। ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ।